ਉਭਰਨਾ। ਧਾਰਮਿਕ ਗ੍ਰੰਥ ਜਿਹੜੇ ਨੇ ਵੇਦ ਸਿਮਰਤ, ਚਾਰ ਵੇਦ ਮੰਨ ਮੰਨੇ ਜਾਂਦੇ ਆ, ਸਤਾਈ ਸਿਮਰਤੀਆਂ ਨੇ, ਛੇ ਸ਼ਾਸਤਰ ਨੇ, ਇੱਕ ਸੌ ਅੱਠ ਤੋਂ ਉੱਪਰ ਉਪਨਿਸ਼ਦਾਂ ਨੇ। ਤੇ ਮਹਾਰਾਜ ਕਹਿੰਦੇ ਵੇਦ ਪੁਰਾਣ ਸਿਮਰਤ ਸ਼ਾਸਤਰ ਇਹਨਾਂ ਸਾਰਿਆਂ ਨੂੰ ਖੋਜ ਕੇ ਗਿਆਨ ਇਕੱਠਾ ਕਰੀ ਬੈਠਾ ਹੋਵੇ, ਕਬੂ ਕਹੂੰ ਨਾ ਉਬਰਨਾ। ਮਹਾਰਾਜ ਕਹਿੰਦੇ ਫੇਰ ਵੀ ਬਚਿਆ ਨਹੀਂ ਜਾ ਸਕਦਾ, ਜਿਹੜਾ ਸਮਾਂ ਹੈ ਉਹ ਬਦਲਦਾ ਹੀ ਆ। ਸਰੀਰ ਨੇ ਇੱਕ ਦਿਨ ਖਤਮ ਹੋਣਾ ਹੀ ਆ। ਕਹੋ ਕਬੀਰ ਇਉ ਰਾਮੇ ਜੰਪੇ ਮੇਟ ਜਨਮ ਮਰਨਾ। ਗੱਲ ਮੁੱਕਣੀ ਆ ਮਹਾਰਾਜ ਕਹਿੰਦੇ ਵਾਹਿਗੁਰੂ ਦੇ ਨਾਂ ਤੇ। ਧਾਰਮਿਕ ਗ੍ਰੰਥ, ਬਹੁਤ ਸਾਰਾ ਦੁਨੀਆ ਦਾ ਗਿਆਨ ਚੰਗੀ ਗੱਲ ਆ, ਪਰ ਜਿੰਨਾ ਕੁ ਵਾਹਿਗੁਰੂ ਕਿਹਾ ਸਾਥ ਉਹਨੇ ਦੇਣਾ। ਕਹੋ ਕਬੀਰ ਇਉ ਰਾਮੇ ਜੰਪੋ ਮੇਟ ਜਨਮ ਮਰਨਾ। ਮਹਾਰਾਜ ਕਹਿੰਦੇ ਮੈਂ ਤੁਹਾਨੂੰ ਇਹ ਸਲਾਹ ਦਿੰਦਾ ਵੀ ਤੁਸੀਂ ਵਾਹਿਗੁਰੂ ਕਹੋ, ਪਰਮਾਤਮਾ ਦਾ ਨਾਮ ਲਓ, ਇਸੇ ਗੱਲ ਨੇ ਜਨਮ ਮਰਨ ਦਾ ਗੇੜ ਜਿਹੜਾ ਉਹ ਖਤਮ ਕਰਨਾ। ਕਹੋ ਕਬੀਰ ਇਉ ਰਾਮੇ ਜੰਪੋ ਮੇਟ ਜਨਮ ਮਰਨਾ। ਮੇਨ ਚੀਜ਼ ਆ ਵੀ ਮਹਾਰਾਜ ਕਹਿੰਦੇ ਜਨਮ ਮਰਨ ਖਤਮ ਹੋ ਜੇ। ਜਦੋਂ ਜ਼ਿੰਦਗੀ ਨਹੀਂ, ਕਾਹਦਾ ਦੁੱਖ ਤੇ ਕਾਹਦਾ ਸੁੱਖ। ਜ਼ਿੰਦਗੀ ਸ਼ੁਰੂ ਹੁੰਦੀ ਆ, ਦੁੱਖ ਸੁੱਖ ਆਉਂਦੇ ਆ, ਰੌਲੇ ਪੈਂਦੇ ਆ, ਕਈ ਤਰ੍ਹਾਂ ਦੀਆਂ ਮੁਸੀਬਤਾਂ ਆਉਂਦੀਆਂ ਨੇ। ਜੇ ਵਾਹਿਗੁਰੂ ਕਹਿ ਕੇ ਛੁਟਕਾਰਾ ਹੁੰਦਾ ਤਾਂ ਮਹਾਰਾਜ ਕਹਿੰਦੇ ਇਸ ਤੋਂ ਵਧੀਆ ਹੋਰ ਕੋਈ ਰਾਹ ਨਹੀਂ ਹੈਗਾ। ਰੱਬ ਦਾ ਨਾਂ ਲਓ ਤੇ ਅਖੀਰ ਪਰਮਾਤਮਾ ਦੀ ਕਿਰਪਾ ਹੋ ਜੇ, ਅਖੀਰ ਰੱਬ ਦੀ ਰਹਿਮਤ ਹੋ ਜੇ ਤੇ ਜਨਮ ਮਰਨ ਤੋਂ ਮਹਾਰਾਜ ਕਹਿੰਦੇ ਛੁਟਕਾਰਾ ਹੋ ਜੇ। ਇਸ ਤੋਂ ਵੱਡਾ ਸੁੱਖ ਨਹੀਂ ਗਾ ਕੋਈ ਦੁਨੀਆ ਦੇ ਵਿੱਚ। ਨਹੀਂ ਤੇ ਕੋਈ ਵੀ ਜ਼ਿੰਦਗੀ ਆ, ਮਨੁੱਖ ਦੀ ਆ ਜਾਂ ਪਸ਼ੂ ਦੀ ਜ਼ਿੰਦਗੀ ਆ, ਕੋਈ ਨਾ ਕੋਈ ਜਿਹੜਾ ਉਹ ਜ਼ਿੰਦਗੀ ਦੇ ਵਿੱਚ ਦੁੱਖ ਦਾ ਕਾਰਨ ਤਾਂ ਜ਼ਰੂਰ ਬਣਦਾ ਹੀ ਬਣਦਾ ਹੈ। ਤਾਂ ਮਹਾਰਾਜ ਕਿਰਪਾ ਕਰ ਰਿਹਾ। ਭਗਤ ਕਬੀਰ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਬਚਨ ਆਪਾਂ ਵਿਚਾਰ ਰਹੇ ਹਾਂ। ਆਸਾ ਹਿੰਦੂ ਤੁਰਕ ਕਹਾਂ ਤੇ ਆਏ, ਕਿਨ ਇਹ ਰਾਹ ਚਲਾਈ। ਮਹਾਰਾਜ ਕਹਿੰਦੇ ਵੀ ਆਹ ਹਿੰਦੂ ਆ, ਆਹ ਤੁਰਕ ਆ, ਇਹ ਕਿੱਥੋਂ ਆਏ ਤੇ ਕਿਹਨੇ ਬਣਾਏ?
ਇਹ ਕੋਈ ਰੱਬ ਵੱਲੋਂ ਮੋਹਰ ਲਾ ਕੇ ਭੇਜੇ ਹੋਏ ਨਹੀਂ, ਇਹ ਧਾਰਮਿਕ ਆਗੂਆਂ ਵੱਲੋਂ ਬਣਾਏ ਗਏ ਆ। ਭਗਤ ਕਬੀਰ ਸਾਹਿਬ ਮਹਾਰਾਜ ਜੀ ਦੀ ਬਾਣੀ ਆ, ਚਾਰ ਸੌ ਸਤੱਤਰ ਪੰਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਤੇ ਬਚਨ ਨੇ, ਬੋਲ ਨੇ। ਉਹ ਕਹਿੰਦੇ ਦੇਖੋ ਹਿੰਦੂ ਤੁਰਕ ਜਿਹੜੇ ਨੇ ਉਹ ਬਣਾਏ ਗਏ ਆ, ਧਾਰਮਿਕ ਲਿਬਾਸ ਵੰਡੇ ਗਏ ਆ, ਧਾਰਮਿਕ ਚਿੰਨ੍ਹ ਵੰਡੇ ਗਏ ਆ। ਰੱਬ ਵੱਲੋਂ ਕਿਸੇ ਤੇ ਕੋਈ ਠੱਪਾ ਨਹੀਂ ਲਾਇਆ ਜਾਂਦਾ ਵੀ ਆਹ ਹਿੰਦੂ ਆ ਮੁਸਲਮਾਨ ਆ। ਮਹਾਂਪੁਰਖ ਬਚਨ ਕਰਿਆ ਕਰਦੇ ਸਨ ਸੰਤ ਜਰਨੈਲ ਸਿੰਘ ਜੀ ਮਹਾਂਪੁਰਖ, ਉਹ ਕਹਿੰਦੇ ਮੈਨੂੰ ਹਰ ਇੱਕ ਧਰਮ ਦਾ ਇੱਕ ਇੱਕ ਬੱਚਾ ਮੈਨੂੰ ਦੇ ਦਿਓ ਤੇ ਸਮੇਂ ਬਾਅਦ ਤੁਸੀਂ ਆ ਕੇ ਪਹਿਚਾਣ ਕਰਕੇ ਦਿਖਾ ਦਿਓ ਵੀ ਆਹ ਕੌਣ ਆ, ਆਹ ਹਿੰਦੂ ਦਾ ਹੈ, ਆਹ ਮੁਸਲਮਾਨ ਦਾ ਹੈ, ਆਹ ਈਸਾਈਆਂ ਦਾ ਹੈ। ਜੇ ਕੁਦਰਤ ਵੱਲੋਂ ਬਣਾਏ ਹੋਏ ਨੂੰ ਕੁਦਰਤੀ ਤੌਰ ਤੇ ਰੱਖਿਆ ਜਾਂਦਾ ਤਾਂ ਸਾਰੇ ਇੱਕੋ ਜਿਹੇ ਲੱਗਣਗੇ। ਤੇ ਉਹਨਾਂ ਦਾ ਕਹਿਣਾ ਸੀ ਵੀ ਇੱਕ ਕੈਂਚੀ ਹੀ ਹੈ ਜਿਹੜੀ ਉਹਨੂੰ ਮੁਸਲਮਾਨ ਘੋਸ਼ਿਤ ਕਰਦੀ ਆ, ਉਹਨੂੰ ਹਿੰਦੂ ਘੋਸ਼ਿਤ ਕਰ ਦਿੰਦੀ ਆ। ਕੈਂਚੀ ਦੇ ਨਾਲ ਵਾਲ ਕੱਟ ਕੇ ਕੋਈ ਬੋਦੀ ਰੱਖ ਲੈਂਦਾ, ਕੋਈ ਆਪਣੇ ਇਸਲਾਮਿਕ ਤਰੀਕੇ ਦੇ ਨਾਲ ਵਾਲ ਕੱਟ ਲੈਂਦਾ, ਉਹਨੂੰ ਕਹਿੰਦੇ ਵੀ ਇਹ ਮੁਸਲਮਾਨ ਆ ਜੀ। ਇਹ ਮਹਾਂਪੁਰਖਾਂ ਦੇ ਬਚਨ ਨੇ। ਤਾਂ ਇੱਥੇ ਭਗਤ ਕਬੀਰ ਸਾਹਿਬ ਮਹਾਰਾਜ ਦੇ ਬਚਨ ਨੇ, ਉਹ ਕਹਿੰਦੇ ਵੀ ਹਿੰਦੂ ਤੁਰਕ ਇਹ ਬਣਾਏ ਹੋਏ ਆ ਧਾਰਮਿਕ ਆਗੂਆਂ ਦੇ, ਰੱਬ ਵੱਲੋਂ ਐਵੇਂ ਦਾ ਕੁਝ ਨਹੀਂ। ਅਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਸੇ ਤਰਜ਼ ਤੇ ਮਹਾਰਾਜ ਜਾਤ ਪਾਤ ਦਾ ਵਿਰੋਧ ਕਰਦੇ ਆ। ਇਸੇ ਗੱਲ ਤੇ ਮਹਾਰਾਜ ਕਹਿੰਦੇ ਵੀ ਵੀ ਜਦੋਂ ਏਕ ਨੂਰ ਤੇ ਸਭ ਜਗ ਉਪਜਿਆ ਹੈ, ਰੱਬ ਵੱਲੋਂ ਕੋਈ ਐਵੇਂ ਦਾ ਨਹੀਂ ਹੈ। ਇੱਕ ਮਨੂ ਸਿਮਰਤੀ ਦੇ ਵਿੱਚ ਇਹ ਕੁਝ ਸਭ ਕੁਝ ਲਿਖਿਆ ਗਿਆ ਹੈ ਤੇ ਜਿਹਨੇ ਇਹ ਲਿਖਿਆ ਸੀ ਉਹਦਾ ਵੀ ਸ਼ਾਇਦ ਇਹ ਮਨ ਨਹੀਂ ਸੀ ਜਿਵੇਂ ਦਾ ਬਾਅਦ ਵਿੱਚ ਧਾਰਮਿਕ ਲੋਕਾਂ ਨੇ ਇਹਨੂੰ ਆਪਣੇ ਤੌਰ ਤੇ ਵਰਤਿਆ, ਸਮਾਜ ਦੇ ਵਿੱਚ ਇਹ ਕੁਝ ਫੈਲਾਇਆ। ਉਹਨੇ ਆਪਦੇ ਨਜ਼ਰੀਏ ਤੋਂ ਇਹ ਗੱਲਾਂ ਲਿਖੀਆਂ ਸੀ ਜਿਹੜੀ ਵਰਨ ਵੰਡ ਕੀਤੀ ਗਈ ਆ। ਸੋ ਮਹਾਰਾਜ ਜੀਆਂ ਦੇ ਅਗਲੇ ਬਚਨ ਭਗਤ ਕਬੀਰ ਸਾਹਿਬ ਜੀ ਦੇ, ਦਿਲ ਮਹਿ ਸੋਚ ਵਿਚਾਰ ਕਵਾਦੇ ਭਿਸ਼ਤ ਦੋਜ਼ਖ ਕਿਨ ਪਾਈ। ਦੋਜ਼ਖ ਉਰਦੂ ਦਾ ਸ਼ਬਦ ਆ ਜਿਹਦਾ ਮਤਲਬ ਹੈ ਨਰਕ। ਬਹਿਸ਼ਤ ਵੀ ਸ਼ਬਦ ਜਿਹੜਾ ਉਰਦੂ ਦਾ ਹੈ ਜਿਹਦਾ ਮਤਲਬ ਹੈ ਸਵਰਗ। ਤਾਂ ਮਹਾਰਾਜ ਜੀ ਕਹਿੰਦੇ ਦਿਲ ਮਹਿ ਖੋਜ ਵਿਚਾਰ ਕਵਾਦੇ, ਕਵਾਦੇ ਦਾ ਮਤਲਬ ਹੈ ਉੱਤਰ ਦਿਓ। ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ ਮੈਂ ਜੋ ਕਹਿ ਰਿਹਾ ਵੀ ਧਾਰਮਿਕ ਹੋਣਾ ਜਾਂ ਧਾਰਮਿਕ ਲਿਬਾਸ, ਇਹ ਧਾਰਮਿਕ ਆਗੂਆਂ ਦੀ ਦੇਣ ਆ, ਰੱਬ ਦੇ ਵੱਲੋਂ ਕੋਈ ਮੋਹਰ ਨਹੀਂ ਲਾਈ ਗਈ। ਦਿਲ ਮੈਂ ਸੋਚ ਵਿਚਾਰ ਕਵਾਦੇ, ਤੁਸੀਂ ਪਹਿਲਾਂ ਦਿਲ ਦੇ ਵਿੱਚ ਇਹ ਗੱਲ ਸੋਚੋ ਵੀ ਜੋ ਮੈਂ ਕਹਿ ਰਿਹਾ। ਭਗਤ ਕਬੀਰ ਸਾਹਿਬ ਕਹਿੰਦੇ ਵੀ ਹਿੰਦੂ ਤੁਰਕ ਰੱਬ ਦੇ ਬਣਾਏ ਨਹੀਂ ਹੋਏ, ਬੰਦਿਆਂ ਦੇ ਬਣਾਏ ਹੋਏ ਆ, ਤੇ ਜੇ ਮੈਂ ਇਹ ਗੱਲ ਗਲਤ ਕਰ ਰਿਹਾ ਤਾਂ ਸੋਚ ਸਮਝ ਕੇ ਇਸ ਗੱਲ ਦਾ ਜਵਾਬ ਦਿਓ। ਦਿਲ ਮੈਂ ਸੋਚ ਵਿਚਾਰ ਕਵਾਦੇ, ਭਿਸ਼ਤ ਦੋਜ਼ਖ ਕਿਨ ਪਾਈ। ਫਿਰ ਦੱਸੋ ਵੀ ਬਹਿਸ਼ਤ ਦੋਜ਼ਖ, ਨਰਕ ਤੇ ਸੁਰਗ, ਇਹ ਸ਼ਬਦ ਵੀ ਵੰਡੇ ਗਏ। ਹਿੰਦੂ ਆਪਦੇ ਸ਼ਬਦਾਂ ਦੀ ਵਰਤੋਂ ਕਰਦੇ ਆ, ਮੁਸਲਿਮ ਆਪਦੇ ਸ਼ਬਦਾਂ ਦੀ ਵਰਤੋਂ ਕਰਦੇ ਆ। ਪਰ ਮਹਾਰਾਜ ਕਹਿੰਦੇ ਵੀ ਅਸਲ ਵਿੱਚ ਗੱਲ ਕੀ ਆ, ਅਸਲ ਖੇਡ ਕੀ ਆ? ਰੱਬ ਨੇ ਤਾਂ ਇਨਸਾਨ ਬਣਾਏ, ਫਿਰ ਰੱਬ ਵੱਲੋਂ ਜੋ ਆਪਣਾ ਨਾਮ ਜਿਹੜਾ ਬਖਸ਼ਿਸ਼ ਕੀਤਾ ਗਿਆ, ਤੇ ਬਾਕੀ ਜਿਹੜਾ ਇੱਥੋਂ ਤੱਕ ਕਿ ਵੱਖ-ਵੱਖ ਧਾਰਮਿਕ ਲੋਕਾਂ ਵੱਲੋਂ ਰੱਬ ਦੇ ਅੱਗੇ ਉੱਥੇ ਪੇਸ਼ ਹੋਣ ਦਾ ਜਿਹੜਾ ਵੱਖ-ਵੱਖ ਸਰੂਪ ਜਿਹੜਾ ਉਹ ਲਿਖਿਆ ਗਿਆ। ਕਾਜੀ ਤੈਂ ਕਮਨ ਕਤੇਬ ਬਖਾਨੀ। ਮਹਾਰਾਜ ਭਗਤ ਕਬੀਰ ਸਾਹਿਬ ਕਹਿੰਦੇ ਐ ਕਾਜੀ, ਐ ਧਾਰਮਿਕ ਇਨਸਾਨ, ਤੂੰ ਕਤੇਬ ਦੀਆਂ ਗੱਲਾਂ ਨੂੰ ਕਿਵੇਂ ਵਿਚਾਰਿਆ? ਹਿੰਦੂ ਮਤ ਦੇ ਧਾਰਮਿਕ ਗ੍ਰੰਥਾਂ ਦਾ ਨਾਮ ਵੇਦ ਆ ਤੇ ਇਸਲਾਮ ਦੇ ਧਾਰਮਿਕ ਗ੍ਰੰਥਾਂ ਦਾ ਨਾਮ ਕਤੇਬ ਹੈ। ਵੇਦ ਤੇ ਕਤੇਬ, ਤੇ ਜਿਹਦੇ ਵਿੱਚ ਤੌਰੇਤ ਆ, ਜ਼ਬੂਰ ਆ, ਅੰਜੀਲ ਆ, ਇਹ ਕਤੇਬ ਨੇ ਇਸਲਾਮ ਦੇ। ਜਿਵੇਂ ਕੁਰਾਨ ਸ਼ਰੀਫ ਆ, ਇਹਦੇ ਨਾਲ ਤੌਰੇਤ, ਜ਼ਬੂਰ ਤੇ ਅੰਜੀਲ। ਤੌਰੇਤ ਜਿਹੜਾ ਗ੍ਰੰਥ ਆ ਇਸਲਾਮ ਦਾ, ਇਹਦੇ ਵਿੱਚ ਕੇਸਾਧਾਰੀ ਹੋਣ ਬਾਰੇ ਜ਼ਿਕਰ ਕੀਤਾ ਗਿਆ ਹੈ। ਭਾਵੇਂ ਇਸਲਾਮ ਦੇ ਵਿੱਚ ਮੁਸਲਮਾਨ ਵੀਰ ਕੇਸ ਕੱਟਦੇ ਆ, ਪਰ ਤੌਰੇਤ ਦੇ ਵਿੱਚ ਕੇਸਾਧਾਰੀ ਹੋਣ ਬਾਰੇ ਜ਼ਿਕਰ ਆ ਵੀ ਜ਼ਰੂਰੀ ਆ। ਖੁਦਾ ਦੇ ਦਰ ਤੇ ਉਹ ਪ੍ਰਵਾਨ ਨਹੀਂ ਹੁੰਦਾ ਜਿਹੜਾ ਕੇਸਾਧਾਰੀ ਨਹੀਂ ਹੁੰਦਾ। ਇਹ ਤੌਰੇਤ ਗ੍ਰੰਥ ਇਸਲਾਮ ਦੇ ਗ੍ਰੰਥ ਵਿੱਚ ਲਿਖਿਆ ਗਿਆ ਹੈ। ਹਿੰਦੂ ਧਰਮ ਦੇ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਰਿਗ ਵੇਦ ਦੇ ਵਿੱਚ ਲਿਖਿਆ ਗਿਆ ਹੈ ਕੇਸਾਧਾਰੀ ਹੋਣਾ ਜ਼ਰੂਰੀ ਹੈ।
ਫਿਰ ਹੋਰ ਬਾਕੀ ਧਾਰਮਿਕ ਗ੍ਰੰਥਾਂ ਬਾਰੇ ਜੇ ਆਪਾਂ ਵਿਚਾਰ ਕਰਾਂਗੇ ਕਾਫੀ ਸਮਾਂ ਲੱਗੇਗਾ। ਤਾਂ ਮਹਾਰਾਜ ਇੱਥੇ ਜੋ ਬਚਨ ਕਰ ਰਹੇ ਆ, ਪੜਤ ਗੁਣਤ ਐਸੇ ਸਭ ਮਾਰੇ, ਕਿਨਹੂ ਖਬਰ ਨਾ ਜਾਣੀ ਰਹਾਓ। ਮਹਾਰਾਜ ਕਹਿੰਦੇ ਅਸਲ ਧਰਮ ਕੀ ਆ? ਧਰਮ ਦੇ ਨਾਂ ਤੇ ਬਹੁਤ ਸਾਰੇ ਰੌਲੇ ਪਏ, ਵੱਢ ਟੁੱਕ ਹੋਈ। ਜਿਵੇਂ ਕਿ ਔਰੰਗਜ਼ੇਬ ਦਾ ਅਹਿਮ ਜ਼ਿਕਰ ਆਉਂਦਾ ਹੈ, ਪਰ ਇਸ ਤੋਂ ਪਹਿਲਾਂ ਇਹਦੇ ਹੀ ਵੱਡ ਵਡੇਰਿਆਂ ਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਧਰਮ ਦੇ ਨਾਂ ਤੇ। ਜਿਵੇਂ ਕਿ ਬਾਬਰ ਦਾ ਜ਼ਿਕਰ ਆਪਾਂ ਪੜ੍ਹਦੇ ਹਾਂ, ਏਮਨਾਬਾਦ ਦਾ ਜ਼ਿਕਰ ਪੜ੍ਹਦੇ ਹਾਂ। ਏਮਨਾਬਾਦ ਦਾ ਜ਼ਿਕਰ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਮਹਾਰਾਜ ਨੇ ਕੀਤਾ। ਏਮਨਾਬਾਦ ਤੇ ਹਮਲਾ ਕਰਦਾ ਹੈ ਬਾਬਰ ਤੇ ਲੋਕਾਂ ਨੂੰ ਫੜ ਫੜ ਕੇ ਮਾਰਦਾ ਹੈ। ਔਰਤਾਂ ਨੂੰ ਉਹਨਾਂ ਦੇ ਸਿਰ ਦੇ ਕੇਸ ਕੱਟ ਕੇ ਉਹਨਾਂ ਦੇ ਘਰੋਂ ਹੀ ਸਮਾਨ, ਜੋ ਲੋੜੀਂਦਾ ਸਮਾਨ ਆ, ਰਸੋਈ ਦਾ ਸਮਾਨ, ਉਹ ਪੰਡਾ ਬੰਨ੍ਹ ਕੇ ਉਹਨਾਂ ਦੇ ਸਿਰ ਤੇ ਚੁਕਾ ਦਿੰਦਾ ਹੈ। ਜਿਸ ਗੱਲ ਦਾ ਜ਼ਿਕਰ ਸਤਿਗੁਰ ਨੇ ਬਾਣੀ ਦੇ ਵਿੱਚ ਕੀਤਾ ਵੀ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ, ਰੱਬ ਨੂੰ ਸੰਬੋਧਨ ਹੋ ਕੇ ਮਹਾਰਾਜ ਨੇ ਬਚਨ ਉਚਾਰਨ ਕੀਤੇ। ਇੱਥੇ ਭਗਤ ਕਬੀਰ ਸਾਹਿਬ ਕਿਰਪਾ ਕਰ ਰਹੇ, ਕਹਿੰਦੇ ਬਹੁਤ ਸਾਰੇ ਧਾਰਮਿਕ ਗ੍ਰੰਥ ਨੇ, ਧਾਰਮਿਕ ਲੋਕ ਨੇ, ਪਰ ਕਈਆਂ ਨੂੰ ਬਹੁਤ ਸਾਰੇ ਧਾਰਮਿਕ ਗ੍ਰੰਥ ਪੜ੍ਹਨ ਦੇ ਨਾਲ ਜਾਂ ਬਹੁਤ ਸਾਰਿਆਂ ਨੂੰ ਵੱਖ-ਵੱਖ ਧਰਮਾਂ ਵਿੱਚ ਸ਼ਾਮਲ ਹੋਣ ਦੇ ਨਾਲ ਅਸਲ ਰੱਬ ਦੀ ਗੱਲ ਸਮਝ ਹੀ ਨਹੀਂ ਆਈ। ਧਰਮ ਦੇ ਨਾਂ ਤੇ ਇੱਕ ਦੂਜੇ ਨਾਲ ਨਫ਼ਰਤ ਜ਼ਿਆਦਾਤਰ ਲੋਕਾਂ ਨੇ ਪੈਦਾ ਕੀਤੀ, ਧਰਮ ਦੇ ਨਾਂ ਤੇ ਇੱਕ ਦੂਜੇ ਨੂੰ ਮਾਰਿਆ, ਬਹੁਤ ਨੁਕਸਾਨ ਕੀਤਾ। ਪਰ ਮਹਾਰਾਜ ਕਹਿੰਦੇ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਵੀ ਕਈਆਂ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਆਈ ਵੀ ਧਰਮ ਹੈ ਕੀ, ਰੱਬ ਹੈ ਕੀ। ਸ਼ੁਰੂ ਵਿੱਚ ਉਹਨਾਂ ਨੇ ਬਚਨ ਕੀਤੇ ਭਗਤ ਜੀ ਨੇ, ਕਹਿੰਦੇ ਵੀ ਧਾਰਮਿਕ ਚਿੰਨ੍ਹ ਜਿਹੜੇ ਆ ਉਹ ਰੱਬ ਦੇ ਨਹੀਂ, ਪ੍ਰਮਾਤਮਾ ਦੇ ਨਹੀਂ, ਰੱਬ ਦੇ ਨਾਂ ਤੇ ਮਹਾਂਪੁਰਖਾਂ ਦੇ ਜਾਂ ਧਾਰਮਿਕ ਆਗੂਆਂ ਦੇ ਦਿੱਤੇ ਹੋਏ ਆ, ਉਹਨਾਂ ਦੇ ਬਚਨ ਨੇ। ਹਿੰਦੂ ਤੁਰਕ ਕਹਾਂ ਤੇ ਆਏ, ਕਿਨੇ ਰਾਹ ਚਲਾਈ। ਫਿਰ ਅੱਗੇ ਜਾ ਕੇ ਬਚਨ ਕਰਦੇ, ਪੜਤ ਗੁਣਤ ਐਸੇ ਸਭ ਮਾਰੇ, ਕਿਨੂੰ ਖਬਰ ਨਾ ਪਾਈ। ਇਵੇਂ ਮਹਾਰਾਜ ਕਹਿੰਦੇ ਬਹੁਤ ਸਾਰਿਆਂ ਨੇ ਜ਼ੁਲਮ ਵੀ ਕੀਤਾ ਧਰਮ ਦੇ ਨਾਂ ਤੇ, ਪਰ ਕਿਸੇ ਨੂੰ ਸਮਝ ਹੀ ਨਹੀਂ ਆਈ। ਜਿਵੇਂ ਔਰੰਗਜ਼ੇਬ, ਉਹਦਾ ਆਪਾਂ ਅਕਸਰ ਪੜ੍ਹਦੇ ਸੁਣਦੇ ਹਾਂ ਇਤਿਹਾਸ, ਉਹਨੂੰ ਗੁੰਮਰਾਹ ਕੀਤਾ ਗਿਆ ਉਹਦੇ ਧਾਰਮਿਕ ਬੰਦਿਆਂ ਵੱਲੋਂ ਵੀ ਇਹ ਜੀ ਬਹੁਤ ਪੁੰਨ ਦਾ ਕੰਮ ਆ, ਕਿਸੇ ਨੂੰ ਆਪਾਂ ਧਾਰਮਿਕ ਬਣਾ ਦਿੰਦੇ ਹਾਂ। ਤੇ।
ਕਿਸੇ ਨੂੰ ਆਪਦੇ ਧਰਮ ਵਿੱਚ ਲੈ ਆਉਣਿਆਂ ਤੇ। ਹੁਣ ਅੱਜ ਵੀ ਕੁਝ ਅਜਿਹੇ ਲੋਕ ਨੇ ਜਿਹੜੇ ਕਿਸੇ ਨੂੰ ਮਾਰਨਾ ਇਹ ਸਵਾਬ ਦਾ ਕੰਮ ਸਮਝਦੇ ਆ ਵੀ ਕਿਸੇ ਨੂੰ ਜਾਨੋਂ ਮਾਰ ਦਿੱਤਾ, ਅਸੀਂ ਬਹੁਤ ਪੁੰਨ ਦਾ ਕੰਮ ਕਰ ਦਿੱਤਾ। ਕੁਝ ਅਜਿਹੇ ਧਾਰਮਿਕ ਲੋਕ ਵੀ ਹੈਗੇ ਆ, ਉਹ ਕਹਿੰਦੇ ਵੀ ਇਹ ਪੁੰਨ ਦਾ ਕੰਮ ਕਰਤਾ ਤੁਸੀਂ, ਜਿਹੜੇ ਅੱਤਵਾਦ ਦਾ ਕਾਰਨ ਬਣਦੇ ਆ। ਤਾਂ ਮਹਾਰਾਜ ਜੀ ਇਸੇ ਕਰਕੇ ਕਹਿੰਦੇ ਕਈਆਂ ਨੂੰ ਪਤਾ ਹੀ ਨਹੀਂ। ਹੁਣ ਜਿਹੜੇ ਕੁਝ ਸਨਾਤਨੀਏ ਪੁਰਾਣੇ ਲੋਕ ਸੀ, ਉਹਨਾਂ ਨੇ ਵੀ ਧਰਮ ਦੇ ਨਾਂ ਤੇ ਬਹੁਤ ਸਾਰੇ ਲੋਕ ਮਾਰੇ। ਇਸਲਾਮਿਕ ਲੋਕਾਂ ਨੇ ਵੀ ਧਰਮ ਦੇ ਨਾਂ ਤੇ ਬਹੁਤ ਸਾਰੇ ਲੋਕਾਂ ਨੂੰ ਮਾਰਿਆ। ਜਦੋਂ ਉਹਨਾਂ ਦੀ ਵਾਰੀ ਆਈ, ਉਹਨਾਂ ਨੇ ਮਾਰਤਾ ਲੋਕਾਂ ਨੂੰ, ਖਤਮ ਕਰਤਾ। ਤਾਂ ਮਹਾਰਾਜ ਕਹਿੰਦੇ ਕਿਨੂੰ ਖਬਰ ਨਾ ਜਾਣੀ, ਕਿਸੇ ਨੂੰ ਅਸਲ ਵਿੱਚ ਪਤਾ ਹੀ ਨਹੀਂ ਧਰਮ ਹੈ ਕੀ। ਤੇ ਧਰਮ ਹੈ ਕੀ, ਸੌਖੇ ਸ਼ਬਦਾਂ ਵਿੱਚ ਮਹਾਰਾਜ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਨਸਾਨੀਅਤ ਸਭ ਤੋਂ ਵੱਡਾ ਧਰਮ ਆ, ਇਨਸਾਨੀਅਤ ਸਭ ਤੋਂ ਅਹਿਮ ਧਰਮ ਆ। ਜੇ ਨਹੀਂ ਹੈ ਤਾਂ ਮਹਾਰਾਜ ਕਹਿੰਦੇ ਤੁਸੀਂ ਧਾਰਮਿਕ ਨਹੀਂ ਹੋ ਸਕਦੇ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਲੋਕਾਂ ਦੀ ਨਿਗਾਹ ਵਿੱਚ ਅਸੀਂ ਧਾਰਮਿਕ ਹੋਣ ਦਾ ਦਾਅਵਾ ਕਰ ਲਾਂਗੇ, ਪਰ ਮਹਾਰਾਜ ਕਹਿੰਦੇ ਧੌਲ ਧਰਮ ਦਇਆ ਕਾ ਪੂਤ। ਧੌਲ ਕੀ ਆ? ਧਰਮ ਆ। ਤੇ ਧਰਮ ਕਿਹਦਾ ਪੁੱਤਰ ਆ? ਦਇਆ। ਜਿਹਦੇ ਵਿੱਚ ਦਇਆ ਹੀ ਨਹੀਂ, ਇਨਸਾਨੀਅਤ ਹੀ ਨਹੀਂ, ਤੇ ਉਹ ਮਹਾਰਾਜ ਕਹਿੰਦੇ ਧਾਰਮਿਕ ਕਿਵੇਂ ਹੋ ਜਾਊਗਾ? ਧਰਮ ਦੇ ਨਾਂ ਤੇ ਪਹਿਲਾਂ ਵੀ ਬਹੁਤ ਨੁਕਸਾਨ ਹੋਇਆ ਤੇ ਧਰਮ ਦੇ ਨਾਂ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਰਿਹਾ ਹੈ। ਸਭ ਤੋਂ ਅਹਿਮ ਗੱਲ ਜਾਣਨੀ ਜ਼ਰੂਰੀ ਆ। ਮਹਾਰਾਜ ਕਹਿੰਦੇ ਪੜਤ ਗੁਣ ਤੈਸੇ ਸਭ ਮਾਰੇ ਕਿਨਹੂ ਖਬਰ ਨਾ ਜਾਣੀ। ਹੋਰ ਵੀ ਬਹੁਤ ਪਿਆਰੇ ਬਚਨ ਨੇ ਭਗਤ ਕਬੀਰ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ। ਅੱਗੇ ਜਿਵੇਂ ਸਤਿਗੁਰ ਸਮਾਂ ਬਖਸ਼ਣਗੇ, ਇਹਨਾਂ ਬਚਨਾਂ ਨੂੰ ਅੱਗੇ ਆਪਾਂ ਵਿਚਾਰਾਂਗੇ, ਸੁਣਾਂਗੇ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ।
ਸ਼ਬਦ ਗਾਵਨ ਆਈਆਂ ਸ਼ਬਦ ਉਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਮਨ ਮੇਰਿਆ ਤੂੰ ਸਦਾ ਰਹੋ ਵਰਣਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਣਾ ਅੰਗੀਕਾਰੋ ਕਰੇ ਤੇਰਾ ਕਰ ਸੋ ਸਵਾਰਨਾ। ਸਭਨਾ ਗੁਣਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਵਰਣਾਲੇ ਸਾਚੇ ਸਾਹਿਬਾ। ਕਿਆ ਨਹੀਂ ਕਰ ਤੇਰਾ ਕਰਤਾ ਤੇਰਾ ਸਭ ਕਿਛ ਹੈ ਜਿਸ ਨੇ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨੈ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋਂ ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਨੋ ਸੰਤੋ ਸ਼ਬਦ ਕਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ।